ਸਰ, ਮੇਰਾ ਨਾਮ ਡਾਕਟਰ ਸੌਰਵ ਸਿਨਹਾ ਹੈ। ਅ, ਮੈਂ as a nodal worker, nodal officer urology ਮੇਂ ਕੰਮ ਕਰ ਰਿਹਾ ਤੇ ਅ, ਸਾਡੇ H O D doctor, vice chancellor doctor Rajiv Sood ਹੈਗੇ। ਇਹ ਜਿਹੜੀ ਮਸ਼ੀਨ ਅ, ਤੁਸੀਂ ਅੱਜ ਕਵਰ ਕਰ ਰਹੇ ਹੋ, ਇਹਦਾ ਨਾਮ ਹੈ ਥ੍ਰੀ ਡੀ ਫਿਊਜ਼ਨ ਬਾਇਓਪਸੀ। ਇਹਦੇ ਵਿੱਚ ਐਮ ਆਰ ਆਈ ਤੇ ਅਲਟਰਾਸਾਊਂਡ ਦੀ ਫਿਊਜ਼ਨ ਕਰਕੇ ਆਪਾਂ ਪ੍ਰੋਸਟੇਟ ਦੀ ਬਾਇਓਪਸੀ ਲੈਂਦੇ ਹਾਂ। ਇਹਦੇ ਵਿੱਚ ਫਾਇਦਾ ਇਹ ਹੈਗਾ ਕਿ ਜਿਹੜੇ early stages of cancer of prostate ਹੈ, ਉਹਨੂੰ ਅਸੀਂ ਅਰਲੀ ਸਟੇਜ ਤੇ ਹੀ ਫੜ ਸਕਦੇ ਹਾਂ, ਉਹਨੂੰ ਉਹਦੀ ਉਹਨਾਂ ਦੀ ਡਿਟੈਕਸ਼ਨ ਹੋ ਸਕਦੀ ਹੈ। ਜਿਹੜਾ ਪੁਰਾਣਾ ਤਰੀਕਾ ਸੀਗਾ, ਜ- ਜਿਹੜਾ ਆਪਾਂ ਬਲਾਈਂਡ ਹੱਥ ਨਾਲ ਬਾਇਓਪਸੀ ਲੈਂਦੇ ਸੀਗੇ, ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜੇ ਆਪਣੇ ਕੈਂਸਰ ਸੀਗੇ, ਉਹ ਮਿਸ ਹੋ ਜਾਂਦੇ ਤੇ ਤੇ ਮਰੀਜ਼ ਐਡਵਾਂਸ ਸਟੇਜ ਤੇ ਸਾਨੂੰ ਪ੍ਰੈਜ਼ੈਂਟ ਕਰਦਾ ਸੀਗਾ। ਤੇ ਇਸ ਮਸ਼ੀਨ ਨਾਲ ਸਾਨੂੰ ਇਹ ਫਾਇਦਾ ਹੈ ਕਿ ਜਿਹੜੇ ਡਿਜ਼ੀਜ਼ ਹੈ, ਆਪਾਂ ਅਰਲੀ ਸਟੇਜ ਤੇ ਤੇ ਉਹਦੀ ਰੋਕਥਾਮ ਕਰ ਸਕਦੇ ਹਾਂ। ਤੇ ਇਹ ਇਹ ਮਸ਼ੀਨ ਸਿਰਫ ਦੋ ਥਾਂ ਤੇ ਗੌਰਮੈਂਟ 'ਚ ਲੱਗੀ ਹੈ, ਇੱਕ ਤਾਂ ਰਾਜੀਵ ਗਾਂਧੀ ਦਿੱਲੀ ਤੇ ਦੂਜੀ ਏਮਸ। ਬਾਕੀ ਇਹ ਪ੍ਰਾਈਵੇਟ, ਮੋਸਟਲੀ ਪ੍ਰਾਈਵੇਟ ਇੰਸਟੀਚਿਊਟ 'ਚ ਹੈ। ਓਨਲੀ ਇਹ ਨਾਰਥ ਇੰਡੀਆ ਦੇ ਸਾਡੇ ਕੋਲ ਲੱਗੀ ਹੈ ਤੇ ਇਹ ਮਸ਼ੀਨ ਯੂ ਐਸ ਦੀ ਬਣੀ ਹੋਈ ਹੈ ਤੇ state of the art machine ਹੈਗੀ ਤੇ ਇਹ- ਇਹਦੀ ਲਾਗਤ ਸਾਨੂੰ ਤਿੰਨ ਕਰੋੜ ਦੇ ਕਰੀਬ ਕਰੀਬ ਲੱਗੀ ਹੈ। ਤੇ ਇਹ ਜਿਹੜਾ ਇਹਦੇ ਬਾਇਓਪਸੀ ਕਰਨ ਵਾਸਤੇ ਪ੍ਰਾਈਵੇਟ 'ਚ ਸੱਤਰ ਹਜ਼ਾਰ ਰੁਪਏ ਲੱਗਦੇ ਆ, ਬਟ ਸਾਡੇ ਕੋਲ ਇਹਦੀ ਕੀਮਤ ਦਸ ਰੁਪਏ ਦੀ ਪਰਚੀ ਨਾਲ ਹੀ ਸਰ ਜਾਂਦਾ ਹੈ ਸਾਰਾ ਕੰਮ। ਤੇ ਇਹਦੇ ਨਾਲ ਸਾਨੂੰ ਅ, ਸਾਡੇ ਇੰਸਟੀਚਿਊਟ ਨੂੰ ਬਹੁਤ ਫਾਇਦਾ ਹੋਣਾ ਹੈ।
ਕਿੰਨੇ ਪੇਸ਼ੈਂਟਾਂ ਨੂੰ ਹੁਣ ਤੱਕ ਫਾਇਦਾ ਹੋ ਚੁੱਕਾ ਹੈ?
ਸਰ, ਹਾਲੇ ਤੱਕ ਤਾਂ ਆਪਾਂ ਸ਼ੁਰੂ ਕੀਤਾ ਹੈ ਤਾਂ ਪੇਸ਼ੈਂਟ ਦਾ ਦੀ ਜਿਹੜੀ ਐਮ ਆਰ ਆਈ ਵੀ ਹੋ ਰਹੀ ਹੈ, ਉਹ ਇਹਦੀ ਸਕੀਮ ਦੇ ਅੰਦਰ ਆਪਾਂ ਫ੍ਰੀ ਕਰਕੇ ਉਹਨਾਂ ਦਾ test M R I free ਕਰਕੇ ਇਹਦੇ ਨਾਲ ਲਿੰਕ ਕਰਕੇ ਆਪਾਂ ਟੈਸਟ ਕਰ ਰਹੇ ਹਾਂ। ਹੁਣ ਹਾਲੇ ਤੱਕ ਪੰਜ ਛੇ ਪੇਸ਼ੈਂਟ ਐਨਰੋਲ ਹੋ ਚੁੱਕੇ ਹੈ।
ਇਹ ਸਿਰਫ ਡਾਇਗਨੋਜ਼ ਲਈ ਹੈ ਕਿ ਇਹਦਾ ਟ੍ਰੀਟਮੈਂਟ ਵੀ ਹੁੰਦਾ?
ਅੱਗੇ ਸਟੇਜ ਤੇ ਸਰ ਇਹਦੇ ਨਾਲ ਟ੍ਰੀਟਮੈਂਟ ਵੀ ਹੋ ਸਕਦੀ ਹੈ। ਉਹਦੇ ਉਹਦੇ ਵਾਸਤੇ ਕ੍ਰਾਇਓ ਥੈਰੇਪੀ ਹੈਗੀ। ਅਸੀਂ ਮੰਨ ਲਓ ਡਿਟੈਕਟ ਕਰ ਲੈਂਦੇ ਐਮ ਆਰ ਆਈ ਤੇ ਕਿ ਜਿਹੜੇ ਲੀਜਨ ਹੈਗੇ, ਤੇ ਉਸ ਤੋਂ ਬਾਅਦ ਆਪਾਂ cryo, it is cryo is like a cold therapy, ਮਤਲਬ ਮਾਈਨਸ ਛੇ, ਤਾਂ ਉਹ ਕੈਂਸਰ ਨੂੰ ਸਾੜ ਦਿੰਦਾ ਹੈ ਜੇ ਬਹੁਤ, ਤੇ ਅਹ, ਉਹ ਥੈਰੇਪੀ ਵੀ ਇਹਦੇ ਨਾਲ ਅਟੈਚ ਹੋ ਸਕਦੀ ਹੈ ਤੇ ਟ੍ਰੀਟਮੈਂਟ ਵਾਸਤੇ ਵੀ ਇਹ ਇਹ ਬਹੁਤ ਨਿਊ ਮੋਡੈਲਿਟੀ ਹੈ ਜਿਹੜੀ ਕ੍ਰਾਇਓ ਅਟੈਚ ਤੇ ਬਾਇਓਪਸੀ ਨਾਲ, ਐਮ ਆਰ ਆਈ ਨਾਲ ਡਿਟੈਕਸ਼ਨ।
ਤੇ ਕੀ ਆਪਣੇ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਵੀ ਕੋਈ ਡਾਕਟਰ ਹੈਗੇ ਜਿਹੜੇ ਇਹਨੂੰ ਟ੍ਰੀਟ ਕਰ ਸਕਦੇ ਆ?
ਹਾਂਜੀ, ਇਹ ਜਦੋਂ ਆਪਾਂ ਇਹਨੂੰ ਕੈਂਸਰ ਨੂੰ ਅਰਲੀ ਸਟੇਜ ਤੇ ਡਿਟੈਕਟ ਕਰ ਲਏ ਤੇ ਉਹਦੀ ਦਵਾਈਆਂ ਆਪਾਂ ਅਰਲੀ ਸਟੇਜ ਤੇ ਉਹਦੀ ਸਟਾਰਟ ਕਰਦੇ ਤਾਂ ਫਿਰ ਚਾਂਸਸ ਆਫ ਸਰਵਾਈਵਲ ਤੇ ਰਿਕਵਰੀ ਹੈਗੀ ਕੈਂਸਰ 'ਚ।
ਤੇ ਹੋਰ ਕਿਸ ਕਿਸ ਤਰ੍ਹਾਂ ਮ- ਮਰੀ- ਅਹ ਮਰੀਜ਼ ਇਸ ਤਰ੍ਹਾਂ ਮਤਲਬ ਕਿ ਇਕੱਲੇ ਗਦੂਦਾਂ ਵਾਸਤੇ ਆ ਰਹੇ ਆ ਜਾਂ ਹੋਰ ਵੀ ਪੇਸ਼ੈਂਟ ਹੈਗੇ ਆ?
ਜਾਂ ਇਹ ਮਸ਼ੀਨ ਜ਼ਿਆਦਾਤਰ ਗਦੂਦਾਂ ਵਾਸਤੇ ਹੀ ਹੈ, ਕਿਉਂਕਿ ਇਹ ਸਾਡੇ ਸਟੱਡੀਜ਼ 'ਚ ਆਪਾਂ ਦੇਖਿਆ ਹੈ ਕਿ ਕਾਫੀ ਮਰੀਜ਼ ਜਿਹੜੇ ਪ੍ਰੈਜ਼ੈਂਟ ਕਰਦੇ ਹੈ, ਉਹ ਲੇਟ ਸਟੇਜਸ ਤੇ ਪ੍ਰੈਜ਼ੈਂਟ ਕਰਦੇ ਆ। ਉਹਨਾਂ ਨੂੰ ਪਹਿਲੇ ਮੈਟ ਡਿਟੈਕਸ਼ਨ ਹੁੰਦੀ ਹੈ ਜਦੋਂ ਫੈਲ ਚੁੱਕਿਆ ਹੈ, ਤੇ ਇਹਦੇ ਨਾਲ ਆਪਾਂ ਅਰਲੀ ਸਟੇਜ ਤੇ ਡਿਟੈਕਸ਼ਨ ਕਰ ਸਕਦੇ ਹਾਂ।
ਮਤਲਬ
ਤੇ ਕਿੰਨੀ ਪਰਸੈਂਟੇਜ ਗਦੂਦਾਂ ਦੀ ਆਉਂਦੀ ਹੈ ਮੇਲ ਦੇ ਵਿੱਚ, ਜਿਹੜੇ ਪੇਸ਼ੈਂਟ ਕੈਂਸਰ ਦੇ ਆਉਂਦੇ ਆ, ਗਦੂਦਾਂ ਦੀ ਪਰਸੈਂਟੇਜ ਜਿਹੜੀ ਕੈਂਸਰ ਦੀ ਕਿੰਨੀ ਪਰਸੈਂਟ
ਸਰ, ਇਹ ਇਹਦੇ ਨਾਲ ਨਹੀਂ, ਜਿਹੜਾ ਆਪਾਂ ਪੇਸ਼ੈਂਟ ਆਉਂਦੇ ਸਾਡੇ ਕੋਲ ਜਿਨ੍ਹਾਂ ਦਾ ਪੀ ਐਸ ਏ ਵਧਿਆ ਹੋਇਆ, ਇੱਕ ਆਪਾਂ ਟੈਸਟ ਕਰਾਉਂਦੇ ਹਾਂ ਬਲੱਡ ਦਾ, ਉਹਦੇ ਨਾਲ ਮੰਨ ਲਓ ਪੀ ਐਸ ਏ ਚਾਰ ਤੋਂ ਗਿਆਰਾਂ ਦੇ ਵਿੱਚ ਹੋਏਗਾ, ਤੇ ਕੁਛ ਥਾਂ ਤੇ ਕੀ ਕਰਦੇ ਆ, ਉਹਨਾਂ ਦਾ ਐਮ ਆਰ ਆਈ ਕਰਾ ਕੇ ਬਾਇਓਪਸੀ ਆਪਾਂ ਦੂਜੇ ਅਲਟਰਾਸਾਊਂਡ ਰਾਹੀਂ ਲੈਂਦੇ ਹਾਂ, ਤਾਂ ਉਹਦੇ ਵਿੱਚ ਕੀ ਹੋ ਰਹਿੰਦਾ ਹੈ ਕਿ ਮਿਸ ਕਰਨ ਦੇ ਚਾਂਸਸ ਰਹਿੰਦੇ, ਬਟ ਇਸ ਇਸ ਮਸ਼ੀਨ 'ਚ ਆਪਾਂ ਐਮ ਆਰ ਆਈ ਤੇ ਅਲਟਰਾਸਾਊਂਡ ਦੋਨਾਂ ਨੂੰ ਫਿਊਜ਼ ਕਰਕੇ ਬਾਇਓਪਸੀ ਲੈਂਦੇ, ਤਾਂ ਉਹਦੇ ਵਿੱਚ chances of missing the cancer ਬਹੁਤ ਰਿਡਿਊਸ ਹੋ ਜਾਂਦੇ ਨੇ। You can detect ninety-nine point nine percent cancer ਇਸ ਮਸ਼ੀਨ ਮਰੀਜ਼ ਇਸ ਮਸ਼ੀਨ ਨਾਲ।
ਮਤਲਬ ਇਹ ਕਹਿ ਸਕਦੇ ਹਾਂ ਗਦੂਦਾਂ ਵਾਲੇ ਮਰੀਜ਼ਾਂ ਲਈ ਇੱਕ ਵਰਦਾਨ ਸਾਬਤ।
ਵਰਦਾਨ ਹੋ ਗਿਆ ਇਹ ਤਾਂ। ਮਸ਼ੀਨ ਹਾਲੇ ਤੱਕ ਨਾ ਏਮਸ 'ਚ ਲੱਗੀ ਹੈ ਕਿੱਥੇ ਇਸ ਰੀਜਨ 'ਚ, ਨਾ ਆਸ-ਪਾਸ ਕਈ ਕਿਹੜੇ ਪ੍ਰਾਈਵੇਟ ਹਸਪਤਾਲ ਪੰਜਾਬ 'ਚ ਕਿਤੇ।
ਪੰਜਾਬ ਦੇ ਵਿੱਚ ਕਿਤੇ
ਕਦੋਂ ਆਪਣੇ ਕੋਲ ਆਈ ਹੈ ਇਹ?
ਇਹ ਸਾਡੇ ਕੋਲ ਆਈ ਹੈ ਅਠਾਈ ਅਠਾਈ ਅਕਤੂਬਰ, ਉਨੱਤੀ ਅਕਤੂਬਰ ਨੂੰ ਆਈ ਹੈ ਤੇ ਛੇ ਨਵੰਬਰ ਨੂੰ ਸਾਡੇ ਕੋਲ ਲੱਗੀ।
ਲਗਭਗ ਲੋਕਾਂ ਨੂੰ ਇਹਦੀ ਜਾਣਕਾਰੀ ਹੈ?
ਨਹੀਂ, ਅਸੀਂ ਐਕਚੁਅਲੀ ਅਸੀਂ ਇੱਕ ਕਾਨਫਰੰਸ ਵੀ ਕਰਾਈ ਸੀਗੀ ਇਹਦੇ ਨਾਲ, ਇਸ ਇਸ ਦੇ ਵਾਸਤੇ ਕਿ ਆਪਾਂ ਸਾਰੇ ਡਾਕਟਰਾਂ ਨੂੰ, ਪੈਰਾਮੈਡੀਕਲ ਸਟਾਫ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕੀਏ।
ਮੀਡੀਆ ਮਾਧਿਅਮ
ਕਿ ਪੇਸ਼ੈਂਟ ਗਦੂਦਾਂ ਦੇ ਬਹੁਤ ਮਤਲਬ ਕਿ ਜ਼ਿਆਦਾ ਆ ਰਹੇ ਆ ਜਾਂ ਆਉਂਦੇ ਆ, ਮੇਲ ਦੇ ਵਿੱਚ ਪ੍ਰੋਬਲਮ ਸਮੱਸਿਆ ਕਿਸ ਤਰ੍ਹਾਂ ਦੀ ਹੈ?
ਇੱਧਰ ਇਸ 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 ਕਿਉਂਕਿ ਆਪਣਾ ਸਰ ਕੀਮੋਥੈਰੇਪੀ ਵਾਸਤੇ ਜਿਹੜੇ ਵੀ ਮਰੀਜ਼ ਆਉਂਦੇ ਹੈ, ਕੈਂਸਰ ਵਾਸਤੇ ਆਉਂਦੇ, ਤੇ ਇਸ ਇਸ ਰੀਜਨ 'ਚ ਤਾਂ ਪੇਸ਼ੈਂਟ ਜ਼ਿਆਦਾ ਹੈ ਕੈਂਸਰ।
ਸ਼ਾਰਟ 'ਚ ਇਹ ਦੱਸ ਦਿਓ ਵੀ ਜਿਹੜੇ ਮਰੀਜ਼ ਅਹ, ਦੇਖ ਰਹੇ ਆ ਇਹਨੂੰ, ਕੀ ਨਿਸ਼ਾਨੀ ਹੋਏਗੀ ਇਹਦੀ ਅਗਰ ਕਿਸੇ ਨੂੰ ਪ੍ਰੋਬਲਮ ਹੈਗੀ?
ਜਿਨ੍ਹਾਂ ਨੂੰ ਦੇਖੋ, ਜਿਹੜੇ ਅਰਲੀ ਡਿਟੈਕਸ਼ਨ ਕਰਨੀ ਹੈ, ਉਹਦੇ ਵਿੱਚ ਤੇ ਸਾਈਨ ਸਿੰਪਟਮ ਆਣੇ ਹੀ ਹੈ, ਕਿਉਂਕਿ ਜਿਹੜੇ ਮਰੀਜ਼ ਪ੍ਰੈਜ਼ੈਂਟ ਕਰਦੇ ਹੈ ਸਾਨੂੰ, ਜੋ ਇਸ ਆ ਰਹੇ ਹੈ, ਉਹ ਤੋਂ ਮੈਟਾਸਟੈਟਿਕ ਸਟੇਜ ਤੇ ਆ ਰਹੇ। ਬਟ ਜਿਹੜੇ ਮਰੀਜ਼ਾਂ ਦਾ ਅਰਲੀ ਸਟੇਜ ਤੇ ਮੰਨ ਲਓ ਬਲੱਡ ਤੋਂ ਆਪਾਂ ਨੂੰ ਪਤਾ ਚੱਲ ਗਿਆ ਪੀਐਸਏ ਲੈਵਲ ਵਧਿਆ ਹੋਇਆ ਹੈ, ਤਾਂ ਆਪਾਂ ਉਹਦੇ ਨਾਲ ਐਮ ਆਰ ਆਈ ਕਰਾ ਕੇ, ਇਹਦੇ ਨਾਲ ਜਾਂਚ ਕਰਕੇ ਉਹਨੂੰ ਡਿਟੈਕਟ ਕਰ ਸਕਦੇ ਹਾਂ ਤੇ ਅਰਲੀ ਸਟੇਜ ਤੇ।
ਆਮ ਮਰੀਜ਼ ਦੀ ਗੱਲ ਕਰਦਾ ਮੈਂ, ਆਮ ਮਰੀਜ਼ ਨੂੰ ਕਿਵੇਂ ਪਤਾ ਲੱਗੂ ਮੈਨੂੰ ਗਦੂਦਾਂ ਹੈ?
ਸਰ ਦੇਖੋ, ਸਾਡੇ ਇੰਡੀਆ 'ਚ ਹਾਲੇ ਸਕਰੀਨਿੰਗ ਵਾਲਾ ਸ਼ੁਰੂ ਨਹੀਂ ਹੋਇਆ, ਬਟ ਫੋਰਨ ਕੰਟਰੀਜ਼ 'ਚ ਬਾਕੀ ਜਗ੍ਹਾ ਤੋਂ ਪੰਤਾਲੀ ਈਅਰ ਤੋਂ ਬਾਅਦ ਪ੍ਰੋਸਟੇਟ ਦੀ ਸਕਰੀਨਿੰਗ ਹੁੰਦੀ ਹੈ, ਤੇ ਹਾਲੇ ਇੰਡੀਆ 'ਚ ਹੈਗਾ ਨਹੀਂ ਸਕਰੀਨਿੰਗ ਵਾਲਾ। ਤੇ ਜੇ ਪਾਲਿਸੀ ਉਹ ਵੀ ਆ ਗਈ ਤੇ ਮੇਲ ਪੇਸ਼ੈਂਟ, ਲਾਈਕ ਇਨ ਫੀਮੇਲ ਆਪਾਂ ਬ੍ਰੈਸਟ ਦੀ ਸਕਰੀਨਿੰਗ ਕਰਦੇ ਹਾਂ ਕੈਂਸਰ ਵਾਸਤੇ, ਸਕਰੀਨਿੰਗ ਵੈਨਸ ਹੈ, ਤੇ ਇਹਦੇ ਨਾਲ ਵੀ ਜਿਹੜੇ ਪੰਤਾਲੀ ਸਾਲ ਤੋਂ ਉੱਪਰ ਜੇ ਮਰੀਜ਼ ਹੈ ਤਾਂ ਉਹਨਾਂ ਦੀ ਸਕਰੀਨਿੰਗ ਹੋਣੀ ਚਾਹੀਦੀ। ਤੇ ਉਸ ਤੋਂ ਬਾਅਦ ਮੰਨ ਲਓ ਪੀਐਸਏ ਜਿਹੜੇ ਕੈਂਸਰ ਦੀ ਰੇਂਜ ਤੇ ਘੱਟ ਹੈ ਬਟ ਕੈਂਸਰ ਦਾ ਸ਼ੱਕ ਹੈਗਾ, ਉਹਦੇ ਮਰੀਜ਼ਾਂ ਦਾ ਆਪਾਂ ਇਹਦੇ ਨਾਲ ਬਾਇਓਪਸੀ ਕਰ ਸਕਦੇ ਹਾਂ, ਉਹਦੇ ਨਾਲ ਦੇਖ ਵੀ ਸਕਦੇ ਹਾਂ ਲੀਸ਼ਨਸ।
ਲੱਛਣ ਕੀ ਹੁੰਦੇ ਆ ਇਹਦੇ?
ਅਰਲੀ ਸਟੇਜ ਤੇ ਤਾਂ ਜ਼ਿਆਦਾ ਲੱਛਣ ਨਹੀਂ ਹੋਣੇ।
ਜਾਂ ਵੈਸੇ ਵੀ ਚਲੋ।
ਹਾਂ, ਵੈਸੇ ਜੇ ਮੈਟਾਸਟੈਟਿਕ ਹੋ ਗਿਆ ਤਾਂ ਰੀੜ੍ਹ ਦੀ ਹੱਡੀ 'ਚ ਦਰਦ ਹੋਣਾ ਤੇ ਖੂਨ 'ਚ ਅਹ, ਪਿਸ਼ਾਬ 'ਚ ਖੂਨ ਵੀ ਆ ਸਕਦਾ ਹੈ ਤੇ ਕਮਜ਼ੋਰੀ ਵੀ ਹੋ ਸਕਦੀ ਹੈ। ਜ਼ਿਆਦਾਤਰ ਇਸੀ ਲੱਛਣਾਂ ਨਾਲ। ਤੇ ਜੇ ਮੰਨ ਲਓ ਗਦੂਦ ਬਹੁਤ ਵਧ ਗਿਆ ਤਾਂ ਬਾਥਰੂਮ ਦੀ ਦਿੱਕਤਾਂ, ਬਾਰ-ਬਾਰ ਹੀ ਬਾਥਰੂਮ ਆਉਣਾ, ਬਾਥਰੂਮ ਰੁਕ ਜਾਣਾ, ਇਹ ਲੱਛਣ ਹੋ ਸਕਦੇ ਆ। ਤੇ ਉਹਦੇ ਵਾਸਤੇ ਆਪਣਾ ਆਪਾਂ ਮੰਨ ਲਓ ਇੱਕ ਵਾਰੀ ਅਲਟਰਾਸਾਊਂਡ ਕਰਾ ਕੇ ਜੇ ਗਦੂਦ ਵਧੇ ਹੋਏ, ਉਹਨਾਂ ਦਾ ਟੈਸਟ ਕਰਾਉਂਦੇ, ਜਿਹਨੂੰ ਪ੍ਰੋਸਟੇਟ ਸਪੈਸੀਫਿਕ ਐਂਟੀਜਨ ਕਹਿੰਦੇ। ਉਹਦਾ ਜੇ ਚਾਰ ਤੋਂ ਵੱਧ ਹੋਏ ਤੇ ਗਿਆਰਾਂ ਤੋਂ ਵਿੱਚ ਹੋਏ ਤਾਂ ਐਮ ਆਰ I, ਤੇ ਗਿਆਰਾਂ ਤੋਂ ਉੱਤੇ ਹੋਏ ਤਾਂ ਆਪਾਂ ਬਾਇਓਪਸੀ ਕਰਦੇ।
देखो, जो प्रोस्टेट कैंसर है ये इंडिया के अंदर हमारे लेट डायग्नोज होता है ज़्यादातर। ऑलमोस्ट सत्तर परसेंट पेशेंट इस स्टेज में आते हैं कि उसका क्योर ही नहीं हो सकता, कंट्रोल हो सकता है। ये मशीन जो है ये प्रोस्टेट कैंसर को जल्दी डायग्नोज करती है और प्रोस्टेट कैंसर मेल की ऐसी मेलिग्नेंसी है, ऐसा कैंसर है जो कि इंडिया में नंबर दो पे पहुंच चुका है। अब इसको जल्दी डायग्नोज करना इम्पोर्टेंट है। बाहर की जो कंट्रीज हैं उसके अंदर ये पचानवे परसेंट जल्दी डायग्नोज होता है और हमारे यहाँ सिर्फ तीस परसेंट। ये मशीन हमारी नॉर्दर्न इंडिया की जो पहली मशीन लगी, नॉर्दर्न इंडिया से ऑल इंडिया इंस्टीट्यूट और दिल्ली के को छोड़ के ये पहली मशीन लगी है और पंजाब रीजन में पहली है, आसपास कहीं नहीं है। इसका फ़ायदा ये है कि इसमें जो प्रोस्टेट का कैंसर की एक्यूरेसी है उसको पकड़ने की, वो बहुत ज़्यादा ऑलमोस्ट हंड्रेड परसेंट, नियरिंग हंड्रेड परसेंट है। ये एमआरआई और अल्ट्रासाउंड उसको फ्यूज़न करके और टारगेट करके बिल्कुल पॉइंट पे मिनिमम पेशेंट को डिस्कम्फर्ट दिए और बिना बेहोश किए पेशेंट को सिडेशन के अंदर इसकी बायोप्सी कर सकते हैं। एक महीने के अंदर हम जो ट्रेडिशनल ओल्ड मेथड से बायोप्सी करते थे,
हाँ, कितने पेशेंट्स are waiting?
इस एक महीने में अभी जो ये मशीन यहाँ पे इंस्टॉल हुई है उसमें हमारे दस नए पेशेंट जिनकी अर्ली डायग्नोसिस की ज़रूरत थी, उसमें से हम सात पेशेंट की बायोप्सी कर चुके हैं और बाकी तीन से चार लाइन अप है। जो दस रुपए की पर्ची बनाता है पेशेंट और गवर्नमेंट हॉस्पिटल है, बाहर इस बायोप्सी की कीमत करवाने की सत्तर हजार रुपये है। ये इस रीजन को, मालवा रीजन को स्पेशली पूरे पंजाब और आसपास की स्टेट्स के लिए एक बिल्कुल वरदान है, क्योंकि अब पेशेंट को कम से कम खर्चे के अंदर जल्दी से जल्दी डायग्नोसिस करके उसकी लाइफ बचाई जा सकती है।
तो इस मशीन को अ, के लिए कोई विदेश से भी आए थे कुछ?
हाँ जी, ये मशीन के लिए जो हमने यहाँ पे एक वर्कशॉप की थी और इंस्टॉल करते हुए, और हमारी एक बहुत state of art M R I लगी है जो चौंसठ चैनल है और थ्री टेस्ला है, जो इसके लिए ज़रूरी होती है। पहले बाबा फरीद यूनिवर्सिटी में पिछले बीस साल से <laughs> जो मशीन थी एमआरआई की, वो डेढ़ टेस्ला थी, उससे ये काम करना मुश्किल होता है। और साथ में ये जो मशीन है, इसको ट्रेनिंग देने के लिए यूएसए से डॉक्टर माइकल आए थे और वो अपने हैंड्स ऑन ट्रेनिंग दे के गए हैं और कुछ ट्रेनर तैयार करके गए हैं और अभी एक महीने के अंदर उन्होंने दोबारा विजिट करना है और उसमें कोई भी कोई सीखने में कमी रह गई होगी, उसको पूरा करेंगे। वो बिना गवर्नमेंट के ऊपर कॉस्ट के साढ़े चार करोड़ का सिमुलेटर भी यहाँ इंस्टॉल किया है आईसीआईसीआई बैंक के थ्रू। तो बहुत ज़्यादा एडवांस टेक्नोलॉजी और बहुत ज़्यादा एक्यूरेट डायग्नोसिस और ट्रीटमेंट अब फरीदकोट के अंदर पॉसिबल है। और ये जितने भी मेडिकल कॉलेज हैं, चाहे पटियाला, अमृतसर या और भी प्राइवेट मेडिकल कॉलेजेस हैं, इवन एम्स भटिंडा और एडवांस कैंसर इंस्टीट्यूट भटिंडा और फाजिलका का जो टर्शरी केयर है, वो सब इस मशीन का लाभ उठाएंगे।
इसकी कुल लागत कितनी हम कह सकते हैं?
देखिए, इसकी लागत जो मशीन की है वो दो से तीन करोड़ के करीब पड़ती है। और जो अल्ट्रासाउंड होता है, जो स्टेट ऑफ आर्ट आजकल आया है, जो इसके लिए स्पेशली, वो भी तीन करोड़ का है। तो हाँ, तो वो एग्जैक्ट विजन के नाम से आता है, पर उसमें कॉग्निटिव होता है।
टोटल तीन करोड़।
कॉग्निटिव मैं आपको ये बताऊं कि वो अंदाजे से उसको करते हैं, फ्यूजन नहीं है इसके अंदर। एमआरआई की इमेज और अल्ट्रासाउंड की इमेज और हमारा प्रोसीजर जो नीडल डालनी है, वो सब फ्यूज होके एक्चुअल रियल टाइम हम इसके अंदर बायोप्सी लेते हैं।